ਕਿਹਾ ਜਾਂਦਾ ਹੈ ਕਿ ਭਾਵੇਂ ਸਾਰੇ ਹੀ ਸਮੁੰਦਰਾਂ ਦੇ ਪਾਣੀ ਤੋਂ ਸਿਆਹੀ ਬਣਾ ਲਈਏ ਅਤੇ ਭਾਵੇਂ ਧਰਤੀ ਦੇ ਸਾਰੇ ਹੀ ਦਰੱਖਤਾਂ ਦੀਆਂ ਟਾਹਣੀਆਂ ਤੋਂ ਕਲਮਾਂ ਬਣਾ ਲਈਏ, ਫੇਰ ਵੀ ਉਹਦਾ ਨਾਂ, ਉਹਦਾ ਜੱਸ ਕਦੇ ਲਿਖਿਆ ਨਹੀਂ ਜਾ ਸਕਦਾ। ਉਹਦਾ ਕਦੇ ਭੇਦ ਹੀ ਨਹੀਂ ਪਾਇਆ ਜਾ ਸਕਦਾ। ਉਹਦੀਆਂ ਉਹੀ ਜਾਣਦਾ ਹੈ। ਹੁਣ ਜੇਕਰ ਇਹ ਹਾਲ ਹੈ, ਫਿਰ ਸਾਡੇ ਕੋਲੇ ਕੋਈ ਵਜ੍ਹਾ ਹੀ ਨਹੀਂ ਰਹਿੰਦੀ ਕਿ ਅਸੀਂ ਕਿਸੇ ਰੱਬ ਨੂੰ ਮੰਨੀਏ, ਉਹ 'ਤੇ ਵਿਸ਼ਵਾਸ ਕਰੀਏ। ਦੇਖੋ, ਮਨੁੱਖਤਾ ਦਾ ਭਲਾ ਇਸ ਵਿੱਚ ਹੀ ਹੈ ਕਿ ਅਸੀਂ ਲੋਕਾਂ ਉੱਤੇ ਹੀ ਵਿਸ਼ਵਾਸ ਕਰੀਏ, ਕਿਉਂਕਿ ਕੁਝ ਲੋਕਾਂ ਦੁਆਰਾ ਕੀਤਾ ਗਿਆ ਵਿਸ਼ਵਾਸਘਾਤ ਵੀ ਲੋਕਾਂ ਨੂੰ ਜੀਣਾ ਸਿਖਾ ਦਿੰਦਾ ਹੈ।